ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਮੇਰੇ ਚੈਨਲ bebe de rasoi ਵਿੱਚ ਆਪਦਾ ਸਵਾਗਤ ਆ। ਅੱਜ bebe de rasoi ਦੇ ਵਿੱਚ ਬਣਨ ਜਾ ਰਿਹਾ ਹੈਗਾ badam shake. Badam shake ਬਣਾਉਣ ਦੇ ਲਈ ਆਪਾਂ ਫੁੱਲ ਫੈਟ ਇੱਕ ਕਿਲੋ ਦੁੱਧ ਲੈਤਾ ਹੈਗਾ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਫਰਾਈ ਪੈਨ ਗੈਸ ਦੇ ਉੱਤੇ ਧਰਦੇ ਹਾਂ ਤੇ ਉਹਦੇ ਵਿੱਚ ਦੁੱਧ ਪਾਉਣੇ ਆ। ਆਪਾਂ ਫਰਾਈ ਪੈਨ ਧਰ ਲਈ। ਫਰਾਈ ਪੈਨ ਧਰ ਕੇ ਆਪਾਂ ਇੱਕ ਕਿਲੋ ਫੁੱਲ ਫੈਟ ਦੁੱਧ ਵਾ ਤੇ ਇਹਨੂੰ ਆਪਾਂ ਸਾਰੇ ਨੂੰ ਵਿੱਚ ਪਾ ਲਈਏ। ਇਹਦੇ ਤੇ ਇੱਕ ਕਿਲੋ ਦੁੱਧ ਆਪਾਂ ਪਾ ਚੁੱਕੇ ਆਂਗੇ ਤੇ ਹੁਣ ਇਹਨੂੰ ਆਪਾਂ ਰਿੰਨੀ ਜਾਣਾਗਾ। ਇਹ ਆਪਾਂ ਹਿਲਾਈ ਹੋਈ ਜਾਣਾਗਾ ਕਿਉਂਕਿ ਫੁੱਲ ਫੈਟ ਦੁੱਧ ਵਾ, ਇਹ ਆਸੇ-ਪਾਸੇ ਵੀ ਲੱਗੂਗਾ ਤੇ ਆਪਾਂ ਇਸ ਲਈ ਇਹਨੂੰ ਹਿਲਾਈ ਜਾਣਾਗਾ। ਉਬਾਲਾ ਆ ਜਾਣ ਦੋ, ਫਿਰ ਤੁਹਾਨੂੰ ਦੱਸ ਦਿਆਂਗੇ ਗਾਂਹ ਵਾਲਾ ਪ੍ਰੋਸੈਸ। ਆ ਦੇਖੋ ਜੀ, ਆਪਣੇ ਦੁੱਧ ਨੂੰ ਉਬਾਲੀ ਆ ਚੁੱਕੀ ਆ। ਦੁੱਧ ਨੂੰ ਉਬਾਲੀ ਤੇ ਆਈ ਤੋਂ ਬਾਅਦ ਵਿੱਚ ਹੁਣ ਆਪਾਂ ਇਹਦੇ ਵਿੱਚੋਂ ਦੁੱਧ ਕੱਢਣਾਗਾ। ਆਹ ਦੇਖੋ, ਪਹਿਲਾਂ ਆਪਾਂ ਸੋਲਾਂ ਸਤਾਰਾਂ ਆਪਾਂ ਬਦਾਮ ਲੈਤੇ ਨੇਗੇ। ਇਹ ਆਪਾਂ ਰਾਤ ਭਿਉਂਤੇ ਸੀਗੇ, ਰਾਤ ਸਾਰੀ ਰਾਤ ਭਿੱਜੇ ਰਹੇ ਨੇਗੇ। ਸਵੇਰੇ ਆਪਾਂ ਹੁਣ ਇਹਨਾਂ ਦਾ ਛਿਲਕਾ ਲਾਹ ਲਿਆ। ਛਿਲਕਾ ਲਾਹ ਕੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਦੁੱਧ ਪਾਉਣੇ ਆਗੇ। ਆਪਾਂ ਇੱਕ ਕੜਛੀ ਦੁੱਧ ਦੀ ਇਹਦੇ ਵਿੱਚ ਪਾ ਦਿੰਨੇ ਆ। ਦੁੱਧ ਉਬਾਲੇ ਹੋਏ ਦੀ ਪਾਉਣੀ ਤੁਸੀਂ। ਆਪਾਂ ਇੱਕ ਕੜਛੀ ਦੁੱਧ ਦੀ ਇਹਦੇ ਵਿੱਚ ਪਾਤੀ ਤੇ ਇੱਕ ਕੜਛੀ ਦੁੱਧ ਦੀ ਆਪਾਂ ਇੱਧਰ ਕੱਢ ਲੈਂਦੇ ਹਾਂ ਠੰਡਾ ਹੋਣ ਲਈ। ਇਹ ਦੁੱਧ ਆਪਣਾ ਠੰਡਾ ਹੋ ਜਾਊਗਾ। ਇਹ ਠੰਡਾ ਹੋਏ ਤੋਂ ਇਹਦੇ ਵਿੱਚ ਜਿਹੜੀ ਚੀਜ਼ ਆਪਾਂ ਪਾਉਣੀ ਆ ਉਹ ਬਸ ਤੁਹਾਨੂੰ ਬਾਅਦ ਚ ਦੱਸ ਦਿਆਂਗੇ। ਤੇ ਹੁਣ ਆਪਾਂ ਇਸ ਨੂੰ ਰਿੱਝਣ ਲਈ ਧਰਨਾ। ਇਹ ਆਪਣਾ ਜਿੰਨਾ ਚਿਰ ਇਹ ਪੂਰਾ ਗਾੜਾ ਨਹੀਂ ਹੁੰਦਾ, ਇਸ ਤਰ੍ਹਾਂ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਖੋਆ ਖੋਆ ਬਣਾਉਣ ਤੱਕ ਆਪਾਂ ਇਹਨੂੰ ਧਰਨਾ ਗਾ। ਤੇ ਆਪਾਂ ਇਸੇ ਤਰ੍ਹਾਂ ਹੀ ਹਿਲਾਈ ਚੱਲਣਾ, ਜਿਹੜਾ ਦੁੱਧ ਲੱਗੇ ਨਾ, ਜਿਹੜਾ ਆਸੇ-ਪਾਸੇ ਲੱਗੂਗਾ, ਜਿਵੇਂ ਆਪਾਂ ਭੈਣਾਂ ਖੋਆ ਕੱਢਦੀਆਂ ਹੁੰਦੀਆਂ, ਇਸ ਤਰ੍ਹਾਂ ਨਾਲ ਦੀ ਨਾਲ ਇਹਨੂੰ ਭਲਾਹੀ ਜਾਣਾ ਗਾ। ਆਹ ਜਿਹੜਾ ਆਪਾਂ ਦੁੱਧ ਕੱਢਿਆ ਸੀਗਾ ਇੱਕ ਕੜਛੀ, ਇਹਦੇ ਵਿੱਚ ਹੁਣ ਆਪਾਂ ਪਾ ਰਹੇ ਹਾਂਗੇ ਕਾਸਟਰਡ। ਇੱਕ ਚਮਚਾ, ਥੋੜ੍ਹਾ ਜਿਹਾ ਚਮਚੇ ਦੇ ਉੱਤੇ ਪਾ ਦੇ, ਥੋੜ੍ਹਾ ਜਿਹਾ, ਇੱਕ ਚਮਚਾ ਪੂਰਾ ਪਾਤਾ ਆਪਾਂ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਇਹਦੀਆਂ ਡਲੀਆਂ ਮਾਰ ਲਾਂਗੇ। ਆ ਦੇਖੋ ਜੀ, ਆਪਣਾ ਦੁੱਧ ਖੋਏ ਵਾਂਗੂ ਨਾਲ ਲੱਗਣ ਲੱਗ ਗਿਆ ਕੜਾਹੀ ਦੇ, ਤੇ ਜਿਵੇਂ ਖੋਆ ਨਾਲ ਲੱਗਦਾ ਹੁੰਦਾ ਗਾ ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਦੁੱਧ ਨੂੰ ਹੌਲੀ ਹੌਲੀ ਉਬਾਲੀ ਆਈ ਜਾਊਗੀ ਤੇ ਵਿੱਚ ਦੀ ਵਿੱਚ ਦੀ ਆਪਾਂ ਇਸ ਤਰ੍ਹਾਂ ਇਹਨੂੰ ਫੇਰੀ ਚੱਲਾਂਗੇ ਤੇ ਨਾਲ ਦੀ ਨਾਲ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰ ਲੈਂਦੇ ਹੈਗੇ। ਤੇ ਜਿਹੜੇ ਆਪਾਂ ਬਦਾਮ ਇਹ ਸੀਗੇ ਵੀਹ ਪੱਚੀ ਬਦਾਮ ਜਿਹੜੇ ਆਪਾਂ ਦੁੱਧ ਦੇ ਵਿੱਚ ਕੱਢ ਕੇ ਰੱਖੇ ਸੀਗੇ, ਤੇ ਇਹਨਾਂ ਨੂੰ ਆਪਾਂ ਗ੍ਰਾਈਂਡਰ ਕਰ ਲਾਂਗੇ। ਆ ਦੇਖੋ ਜੀ, ਆਪਣਾ ਬਿਲਕੁਲ ਇਹ ਸਾਰਾ ਮਿਕਸ ਹੋ ਗਿਆ। ਦੇਖੋ ਕਿੰਨਾ ਵਧੀਆ ਬਣ ਗਿਆ ਇਹ। ਤੇ ਇਹਨੂੰ ਹੁਣ ਆਪਾਂ ਇੱਕ ਸਾਈਡ ਤੇ ਰੱਖ ਲਈਏ, ਹਜੇ ਇਹ ਠਹਿਰ ਕੇ ਪਾਉਣਾ ਆਪਾਂ ਦੁੱਧ ਦੇ ਵਿੱਚ।
ਤੇ ਇਹ ਆਪਾਂ ਬਲਦੇ ਨੂੰ ਹੋ ਗਿਆ ਜੀ ਦਸ ਪੰਦਰਾਂ ਮਿੰਟ ਹੋ ਚੁੱਕੇ ਨੇ ਕਿ ਦੁੱਧ ਆਪਣਾ ਉਬਲੀ ਜਾਂਦਾ ਗਾ। ਇਹ ਹੌਲੀ ਹੌਲੀ ਜਾਣੀ ਕਿ ਗਾੜਾਪਣ ਹੋਈ ਜਾਂਦਾ ਇਹਦੇ ਵਿੱਚ, ਦੇਖੋ ਕਿੰਨਾ ਗਾੜਾ ਹੋ ਚੁੱਕਿਆ। ਤੇ ਹੁਣ ਇੱਧਰ ਆਪਾਂ ਚੀਰੇ ਨੇਗੇ, ਆਪਾਂ ਕਾਜੂ ਲੈਤੇ ਨੇਗੇ ਦਸ, ਆਪਾਂ ਪੰਦਰਾਂ ਕਾਜੂ ਲੈਤੇ ਨੇ, ਪੰਦਰਾਂ ਨੇ ਕਾਜੂ, ਤੇ ਪੰਦਰਾਂ ਕੀ ਆਪਾਂ ਪਿਸਤੇ ਲੈਤੇ ਨੇਗੇ, ਤੇ ਪੰਦਰਾਂ ਕੀ ਆਪਾਂ ਬਦਾਮ ਲੈਤੇ ਨੇ। ਇਹ ਆਪਾਂ ਸਾਰੇ ਦੇ ਸਾਰੇ ਚੀਰ ਲਏ। ਹੁਣ ਆਪਾਂ ਸਾਰੇ ਦੇ ਸਾਰੇ ਇਹਦੇ ਵਿੱਚ ਪਾਵਾਂਗੇ। ਜਿਹੜਾ ਆਪਣਾ ਦੁੱਧ ਉਬਲੀ ਜਾਂਦਾ, ਇਹ ਆਪਾਂ ਸਾਰਾ ਕੁਛ ਇਹਦੇ ਵਿੱਚ ਪਾ ਦਾਂਗੇ। ਇਹ ਆਪਾਂ badam shake ਬਣਾ ਰਹੇ ਹਾਂ ਨਾ, ਇਸ ਲਈ ਜਿਵੇਂ ਸ਼ਹਿਰਾਂ ਦੇ ਵਿੱਚ ਆਪਾਂ badam shake ਪੀ ਕੇ ਆਉਂਦੇ ਹਾਂ, ਉਹਦੇ ਨਾਲੋਂ ਦੁੱਗਣਾ ਸਵਾਦ ਬਣੂਗਾ ਇਹ, ਕਿਉਂਕਿ ਆਪਾਂ ਘਰੇ ਤਿਆਰ ਕਰਦੇ ਆਂਗੇ। ਉਹ ਨਹੀਂ ਇੰਨਾ ਕੁਛ ਪਾਉਂਦੇਗੇ, ਉਹ ਸਿਰਫ ਆਪਾਂ ਨੂੰ ਬਦਾਮ ਦਿਖਾ ਦਿੰਦੇ ਨੇ ਉੱਪਰ ਉੱਪਰ, ਉਹ ਪਤਾ ਨਹੀਂ ਵਿੱਚ ਕੀ ਕੁਛ ਪਾ ਕੇ ਤੇ ਇੰਨਾ ਗਾੜਾ ਕਰਕੇ ਆਪਾਂ ਨੂੰ ਦਿਖਾ ਦਿੰਦੇ ਨੇ। ਇੰਨੀ ਮਿਹਨਤ ਭੈਣੇ ਜੇ ਉਹ ਕਰਨ ਤਾਂ ਫਿਰ ਉਹਨਾਂ ਨੂੰ ਬਚਤ ਕੀ ਹੋਵੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਖੰਡ ਪਾਵਾਂਗੇ ਆਪਾਂ। ਆਹ ਦੇਖੋ ਭੈਣੇ, ਮੇਰੇ ਕੋਲ ਸਪੂਨ ਆ ਹੈ, ਇਹ ਦੇਖੋ, ਇਹ ਆਪਾਂ ਦੋ ਪਾ ਦਾਂਗੇ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਖੰਡ ਵੀ ਜ਼ਿਆਦਾ ਹੀ ਪੈਂਦੀ ਹੁੰਦੀ ਹੈ। ਇਹ ਆਪਾਂ ਦੋ ਪਾ ਦਾਂਗੇ, ਦੋ ਪਾਤੇ ਆਪਾਂ। ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਜਦ ਤੱਕ ਇਹ ਹਜੇ ਹੋਰ ਗਾੜਾ ਨਹੀਂ ਹੁੰਦਾ। ਪੰਜ ਕੁ ਮਿੰਟ ਲਈ ਆਪਾਂ ਇਹਨੂੰ ਪਕਾਉਣੇ ਆਂਗੇ। ਜਿਹੜਾ ਆਪਾਂ ਆਹ ਸਮਾਨ ਵਿੱਚ ਪਾਇਆ, ਕਾਜੂ, ਬਦਾਮ, ਪਿਸਤਾ, ਇਹਨੂੰ ਆਪਾਂ ਪੰਜ ਕੁ ਮਿੰਟ ਪਕਾਉਣੇ ਆ। ਨਾਲੇ ਆਪਾਂ ਖੰਡ ਪਾਈ ਹੈਗੀ ਦੋ ਚਮਚੇ ਵੱਡੇ, ਤੇ ਇਹ ਤੁਸੀਂ ਆਪਦੇ ਹਿਸਾਬ ਦੇ ਨਾਲ ਮਿੱਠਾ ਪਾ ਸਕਦੇ ਹੋ, ਘੱਟ ਵੱਧ ਮਿੱਠਾ ਤੁਹਾਡੀ ਆਪਸ਼ਨ, ਜਿੰਨਾ ਮਰਜ਼ੀ ਪਾ ਲਓ। ਤੇ ਇਹ ਹੁਣ ਆਪਾਂ ਗੈਸ ਕਰ ਲਿਆ ਫੁੱਲ, ਤੇ ਜਿਹੜਾ ਆਪਣਾ ਜਲਦੀ ਪੱਕ ਜੇ, ਕਿਉਂਕਿ ਆਪਾਂ ਇਸੇ ਤੇ ਹੀ ਹਿਲਾਈ ਜਾਂਦੇ ਆਪਾਂ ਇਹਨੂੰ। ਭੈਣੇ ਪੰਜ ਮਿੰਟ ਹੋ ਗਏ ਆਪਾਂ ਨੂੰ ਭੁੱਲ ਭੁੱਲਦਿਆਂ ਨੂੰ। ਇਹ ਪੰਜ ਮਿੰਟ ਦੇ ਵਿੱਚ ਆਪਣਾ ਦੁੱਧ ਹੋਰ ਚੰਗੀ ਤਰ੍ਹਾਂ ਗਾੜਾ ਹੋ ਗਿਆ, ਤੇ ਨਾਲੇ ਆ ਜਿਹੜੇ ਆਪਾਂ ਕਾਜੂ ਤੇ ਬਦਾਮ ਪਾਏ ਸੀਗੇ, ਇਹ ਵਿੱਚ ਚੰਗੀ ਤਰ੍ਹਾਂ ਭੁੱਜ ਚੁੱਕੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆਗੇ ਜਿਹੜਾ ਆਪਾਂ ਕਸਟਰਡ ਘੋਲ ਕੇ ਰੱਖਿਆ ਸੀਗਾ, ਇਹ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ ਤੇ ਨਾਲ ਦੀ ਨਾਲ ਆਪਾਂ ਹਿਲਾਈ ਚੱਲਾਂਗੇ ਵੀ ਆਪਾਂ ਕਸਟਰਡ ਥੱਲੇ ਨਾ ਲੱਗੇ, ਕਿਉਂਕਿ ਆਪਣਾ ਦੁੱਧ ਵੀ ਗਾੜਾ ਗਾ ਤੇ ਨਾਲ ਕਸਟਰਡ ਦਾ ਵੀ ਗਾੜਾਪਣ ਹੋ ਜਾਊਗਾ। ਇਸ ਲਈ ਆਪਾਂ ਇਹ ਥੋੜਾ ਥੋੜਾ ਕਰਕੇ ਨਾਲ ਦੀ ਨਾਲ ਪਾਉਂਦੇ ਰਹਾਂਗੇ ਤੇ ਨਾਲ ਦੀ ਨਾਲ ਆਪਾਂ ਕੜਛੀ ਹਿਲਾਈ ਜਾਵਾਂਗੇ। ਇਹ ਭੈਣੇ ਤੁਸੀਂ ਕਸਟਰਡ ਹਮੇਸ਼ਾ ਠੰਡੇ ਦੁੱਧ ਦੇ ਵਿੱਚ ਹੀ, ਗੁਣਗੁਣਾ ਦੁੱਧ ਤਾਂ ਹੋ ਸਕਦਾ ਗਾ ਤੇ ਜ਼ਿਆਦਾ ਗਰਮ ਦੁੱਧ ਨਹੀਂ ਹੋਊਗਾ। ਤੇ ਇਹਨੂੰ ਜਿਹੜਾ ਕਸਟਰਡ ਹੈ, ਇਹਨੂੰ ਤੁਸੀਂ ਨਾ ਠੰਡੇ ਦੁੱਧ ਦੇ ਵਿੱਚ ਹੀ ਮਿਕਸ ਕਰਨਾ ਗਾ। ਜਦੋਂ ਆਪਾਂ ਮਿਕਸ ਕਰਕੇ ਰੱਖਣਾ, ਇਹਨੂੰ ਠੰਡੇ ਦੁੱਧ 'ਚ ਹੀ ਕਰਨਾ ਜਾਂ ਗੁਣਗੁਣਾ ਜਿਹਾ ਦੁੱਧ ਹੋਵੇ। ਜ਼ਿਆਦਾ ਗਰਮ ਦੁੱਧ ਦੇ ਵਿੱਚ ਭੈਣੇ ਕਸਟਰਡ ਨਹੀਂ ਘੁਲਣਾ ਗਾ, ਤੇ ਇਸ ਲਈ ਉਹ ਡਲੀਆਂ ਵੱਜ ਜਾਣਗੀਆਂ, ਮੁੜ ਕੇ ਭੈਣੇ ਲੋਟ ਨਹੀਂ ਆਉਣੀਆਂ। ਇਸ ਲਈ ਆਪਾਂ ਕਸਟਰਡ ਸਿੱਧਾ ਨਹੀਂ ਵਿੱਚ ਪਾਉਂਦੇਗੇ, ਤੇ ਆਪਾਂ ਦੁੱਧ ਦੇ ਵਿੱਚ ਘੋਲ ਕੇ ਫੇਰ ਹੀ ਪਾਉਣੇ ਹੈਗੇ। ਤੇ ਹੁਣ ਇੱਥੇ ਆਪਣਾ ਕਸਟਰਡ ਨੂੰ ਵੀ ਉਬਾਲੀ ਆ ਗਈ ਹੈਗੀ, ਤੇ ਹੁਣ ਆਪਾਂ ਜਿਹੜਾ ਬਦਾਮ ਆਪਾਂ ਪੀਸ ਕੇ ਰੱਖੇ ਸੀਗੇ, ਉਹ ਆਪਾਂ ਸਾਰੇ ਵਿੱਚ ਪਾ ਦਾਂਗੇ ਇਹਦੇ।
ਇਹ ਜਿਹੜੇ ਆਪਣੇ ਪੰਦਰਾਂ ਵੀਹ ਬਦਾਮ ਆਪਾਂ ਰਾਤ ਦੇ ਭਿਉਂਤੇ ਹੋਏ ਸੀਗੇ, ਉਹ ਆਪਾਂ ਸਵੇਰੇ ਛਿਲਕਾ ਲਾਤਾ ਤੇ ਉਹ ਆਪਾਂ ਵੀ ਇਹਦੇ ਵਿੱਚ ਹੀ ਪਾ ਦਈਏ ਸਾਰੇ, ਕਿਉਂਕਿ ਆਪਣਾ badam shake ਪੂਰਾ ਗਾੜਾ ਬਣ ਜਾਵੇ। ਆਪਾਂ ਨੂੰ ਦਸ ਕੁ ਮਿੰਟ ਹੋ ਗਏ ਜੀ ਆਪਣਾ ਸਾਰਾ ਸਮਾਨ ਵਿੱਚ ਪਾਏ ਨੂੰ, ਤੇ ਆਪਾਂ ਇਹਨੂੰ ਲਗਾਤਾਰ ਚੱਲੀ ਜਾਂਦਾ ਆਪਣਾ ਗੈਸ ਤੇ ਸਲੋਅ ਤੇ ਹੈਗਾ। ਤੇ ਦੇਖੋ ਆਪਣੀ ਰਾਬੜੀ ਬਣਨੀ ਸ਼ੁਰੂ ਹੋ ਗਈ ਹੈਗੀ, ਦੇਖੋ ਤੁਹਾਨੂੰ ਦੀਂਦਾ ਹੋਊਗਾ ਇਹ। ਤੇ ਇਹਨੂੰ ਆਪਾਂ ਹਜੇ ਹੋਰ ਪੰਦਰਾਂ ਵੀਹ ਮਿੰਟ ਲਈ ਇਸੇ ਤਰ੍ਹਾਂ ਸਲੋਅ ਗੈਸ ਤੇ ਭੁੰਨਾ ਭੁੰਨੀ ਜਾਵਾਂਗੇ, ਜਿੰਨਾ ਚਿਰ ਆਪਣਾ ਚੰਗੀ ਤਰ੍ਹਾਂ ਰਾਬੜੀ ਨਹੀਂ ਬਣਦੀ ਓਨਾ ਚਿਰ ਲਈ। ਜਿਹੜਾ ਹੁਣ ਇਹ ਪ੍ਰੋਸੈਸ ਆ, ਇਹ ਆਪਣਾ ਮਤਲਬ ਬਿਲਕੁਲ ਨਹੀਂ ਆਪਾਂ ਇਹਦੇ ਵਿੱਚ ਹਿਲਾਉਣੋਂ ਹਟਣਾ ਗਾ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਹਿਲਾਈ ਜਾਣਾ, ਨਾ ਥੱਲੇ ਲੱਗੇ ਨਾ ਸਾਈਡਾਂ ਤੇ ਲੱਗੇ। ਜਿਹੜਾ ਸਾਈਡਾਂ ਤੇ ਲੱਗੂਗਾ ਇਹਨੂੰ ਨਾਲ ਦੀ ਨਾਲ ਆਪਾਂ ਇਸ ਤਰ੍ਹਾਂ ਲਾਹੀ ਜਾਣਾ ਗਾ, ਕਿਉਂਕਿ ਹੁਣ ਇਹ ਸਾਈਡਾਂ ਤੇ ਵੀ ਲੱਗਣਾ ਸ਼ੁਰੂ ਹੋ ਚੁੱਕਿਆ ਤੇ ਗਾੜਾ ਹੋ ਗਿਆ ਨਾ ਇਹ, ਇਹਦਾ ਇਹਦਾ ਕਰਕੇ ਹੁਣ ਇਹ ਸਾਈਡਾਂ ਤੇ ਵੀ ਲੱਗੂਗਾ ਤੇ ਰਾਬੜੀ ਆਪਣੀ ਬਣਨੀ ਤਿਆਰ ਹੋ ਗਈ ਹੈਗੀ। ਇਹਨੂੰ ਆਪਾਂ ਦਸ ਕੁ ਮਿੰਟ ਲਈ ਹੋਰ ਆਪਾਂ ਪਕਾਵਾਂਗੇ। ਭੈਣੇ ਆਪਾਂ ਨੂੰ ਇੱਕ ਘੰਟਾ ਹੋ ਗਿਆ ਇਹਨੂੰ ਪਕਾਉਂਦਿਆਂ ਨੂੰ। ਤੇ ਆਪਾਂ ਜਿਹੜਾ ਪਹਿਲਾ ਉਬਾਲਾ ਦਿੱਤਾ ਸੀ ਦੁੱਧ ਨੂੰ, ਤੁਸੀਂ ਸਾਰੀ ਵੀਡੀਓ ਭੈਣੇ ਸਟੈਪ ਬਾਈ ਸਟੈਪ ਸਾਰੀ ਦੀ ਸਾਰੀ ਵੀਡੀਓ ਦੇਖਿਓ। ਤੇ ਜਿਹੜਾ ਆਪਾਂ ਪਹਿਲਾ ਉਬਾਲਾ ਦਿੱਤਾ ਸੀ ਦੁੱਧ ਨੂੰ, ਕੱਚਾ ਦੁੱਧ ਸੀ ਆਪਣਾ ਉਹ, ਉਹਨੂੰ ਉਬਾਲੀ ਦਿੱਤੀ ਸੀ, ਉਹ ਆਪਾਂ ਫੁੱਲ ਗੈਸ ਤੇ ਦਿੱਤੀ ਸੀਗੀ। ਉਦੋਂ ਬਾਅਦ ਵਿੱਚ ਜੋ ਪ੍ਰੋਸੈਸ ਚੱਲਿਆ ਇਹਦਾ ਇੱਕ ਘੰਟੇ ਲਈ, ਉਹ ਆਪਾਂ ਬਿਲਕੁਲ ਸਲੋ ਗੈਸ ਕਰਕੇ ਚੱਲਿਆ ਹੈਗਾ। ਤੇ ਆਹ ਦੇਖੋ ਕਿੰਨੀ ਵਧੀਆ ਆਪਣੀ ਰਾਬੜੀ ਬਣ ਕੇ ਤਿਆਰ ਹੋ ਚੁੱਕੀ ਹੈ। ਬਿਲਕੁਲ badam shake ਆਪਣਾ ਬਿਲਕੁਲ ਰੈਡੀ ਹੋ ਚੁੱਕਿਆ। ਜਿਹੜਾ ਆਪਾਂ ਬੋਤਲਾਂ ਦਾ ਬ- badam shake ਲੈਂਦੇ ਹਾਂ, ਪੰਜਾਹ ਰੁਪਏ ਦੀ ਉਹ ਨਿੱਕੀ ਜਿਹੀ ਬੋਤਲ ਆਉਂਦੀ ਹੈ ਭੈਣੇ, ਤੇ ਉਹ ਆਪਣੇ ਬੱਚਿਆਂ ਲਈ ਬੜੀ ਹਾਨੀਕਾਰਕ ਆ। ਤੇ ਉਹਦੇ ਵਿੱਚ ਪਤਾ ਨਹੀਂ ਕੀ ਕੀ ਕੈਮੀਕਲ ਰਲਾਉਂਦੇ ਨੇ, ਇੰਨਾ ਕੁਛ ਪਾ ਕੇ ਆਪਾਂ ਨੂੰ ਉਹ ਨਹੀਂ ਬੋਤਲ ਸਿਹਤ ਜੀ ਦੇ ਸਕਦੇ। ਤੇ ਤੁਸੀਂ ਆਪ ਹੀ ਸਿਆਣੇ ਹੋਗੇ, ਤੇ ਉਹ ਪਤਾ ਨਹੀਂ ਕੀ ਰਲਾ ਕੇ ਆਪਾਂ ਨੂੰ ਦੇ ਜਾਂਦੇ ਨੇਗੇ। ਤੇ ਆਪਣੇ ਬੱਚਿਆਂ ਵਾਸਤੇ ਘਰੇ ਹੀ ਭੈਣੇ ਇਸ ਤਰ੍ਹਾਂ ਸਿਰਫ ਇੱਕ ਘੰਟੇ ਦੀ ਮਿਹਨਤ ਆ, ਮਿਹਨਤ ਜ਼ਰੂਰ ਲੱਗਦੀ ਭੈਣੇ, ਜੇ ਕੋਈ ਆਪਾਂ ਚੀਜ਼ ਪਿਓਰ ਕਰਕੇ ਖਾਣੀ ਆ ਤਾਂ ਮਿਹਨਤ ਜ਼ਰੂਰ ਲੱਗਦੀ ਆ। ਤੇ ਹੁਣ ਆਪਾਂ ਇਸ ਨੂੰ ਤੇ ਤਿੰਨ ਚਾਰ ਘੰਟੇ ਦੇ ਲਈ ਆਪਾਂ ਇਸ ਨੂੰ ਠੰਡਾ ਰੱਖਣਾ ਗਾ। ਪਹਿਲਾਂ ਆਪਾਂ ਘੰਟੇ ਕੁ ਦੇ ਲਈ ਆਪਾਂ ਬਾਹਰ ਰੱਖਾਂਗੇ, ਤੇ ਘੰਟੇ ਪਿੱਛੋਂ ਜਦੋਂ ਇਹ ਅੱਧਾ ਕੁ ਅੱਧਿਓਂ ਜ਼ਿਆਦਾ ਠੰਡਾ ਹੋ ਗਿਆ ਤੇ ਉਦੋਂ ਆਪਾਂ ਇਹਨੂੰ ਫਰਿੱਜ 'ਚ ਲਾਵਾਂਗੇ ਤਿੰਨ ਘੰਟੇ ਲਈ। ਚਾਰ ਘੰਟੇ ਲੱਗਣਗੇ ਹੁਣ ਇਹਨੂੰ ਠੰਡਾ ਹੋਣ ਲਈ। ਦੇਖੋ ਭੈਣੇ ਆਪਣਾ badam shake ਬਿਲਕੁਲ ਠੰਡਾ ਹੋ ਚੁੱਕਿਆ। ਦੇਖੋ ਆਪਣਾ ਕਿੰਨਾ ਵਧੀਆ ਗਾ, ਦੇਖੋ ਇਹ ਪੂਰਾ ਤਾਕਤਵਰ ਆ। ਜਿਹੜਾ ਉੱਥੇ ਆਪਾਂ ਭੈਣੇ ਬੋਤਲਾਂ ਵਾਲਾ ਪੀ ਕੇ ਆਉਣੇ ਆਗੇ, ਉਹ ਤਾਂ ਬੇਕਾਰ ਹੁੰਦਾ ਗਾ, ਇੰਨਾ ਕੁਛ ਕਿੱਥੇ ਉਹ ਪਾਉਂਦੇ ਨੇਗੇ। ਤੁਸੀਂ ਆਪ ਸਿਆਣੇ ਹੋ ਹਨਾ, ਤੇ ਘਰੇ ਬਣਾਇਆ ਕਰੋ ਭੈਣੇ, ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਹੈਗੀ। ਤੁਸੀਂ ਦੇਖਿਆ ਹੀ ਹੋਏ ਸਾਰੀ ਵੀਡੀਓ ਧੁਰ ਤੋਂ ਧੁਰ ਦੇਖਿਓ, ਤੇ ਸਟੈਪ ਬਾਈ ਸਟੈਪ ਜਿਵੇਂ ਹੁੰਦੀ ਹੈ ਵੀਡੀਓ ਉਸੇ ਤਰ੍ਹਾਂ ਤੁਸੀਂ ਘਰੇ ਬਣਾ ਕੇ ਦੇਖਿਓ ਭੈਣੇ, ਚੀਜ਼ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਸਰਵ ਕਰਦੇ ਆਂਗੇ।
ਹੁਣ ਆਪਾਂ ਸਰਵ ਕਰਦੇ ਹਾਂ ਭੈਣੇ। ਇਹ ਭੈਣੇ ਇੱਕ ਘੰਟਾ ਤਾਂ ਆਪਾਂ ਰੱਖਿਆ ਸੀਗਾ ਉਹਦੇ ਵਿੱਚ, ਮਤਲਬ ਫਰਿੱਜ ਤੋਂ ਬਾਹਰ, ਤੇ ਇੱਕ ਘੰਟਾ ਫਰਿੱਜ ਤੇ ਬਾਹਰ ਰੱਖ ਕੇ ਤੇ ਤਿੰਨ ਘੰਟੇ ਭੈਣੇ ਆਪਾਂ ਫਰਿੱਜ ਦੇ ਵਿੱਚ ਰੱਖਿਆ ਗਾ। ਤੇ ਪੂਰੇ ਨੂੰ ਚਾਰ ਘੰਟੇ ਲੱਗ ਗਏ ਭੈਣੇ, ਕਿਉਂਕਿ ਆਪਾਂ ਪੂਰਾ ਫਿਰ ਠੰਡਾ ਕਰਕੇ ਪੀਣਾ ਸੀ ਨਾ, ਤੇ ਇਸ ਲਈ ਫਿਰ ਆਪਾਂ ਯਾਨੀ ਕਿ ਚਾਰ ਘੰਟੇ ਇਹਨੂੰ ਦਿੱਤੇ ਨੇਗੇ। ਤੇ ਤੁਸੀਂ ਮਤਲਬ ਜੇ ਜਲਦੀ ਬੱਚਿਆਂ ਨੂੰ ਪੀਣੇ ਹੈਗਾ, ਬੱਚਿਆਂ ਨੇ ਤੇਜ਼ੀ ਕਰਦੇ ਨੇਗੇ, ਤਾਂ ਉੱਪਰ ਫਰਿੱਜਰ ਦੇ ਵਿੱਚ ਵੀ ਰੱਖ ਸਕਦੇ ਹੋਗੇ। ਤੇ ਮੈਂ ਭੈਣੇ ਫਰਿੱਜ 'ਚ ਹੀ ਰੱਖਿਆ ਸੀਗਾ, ਤੇ ਤਾਂ ਕਰਕੇ ਵੀ ਤਿੰਨ ਘੰਟੇ ਰੱਖਣਾ ਪਿਆਗਾ। ਤੇ ਦੇਖੋ ਕਿੰਨਾ ਵਧੀਆ ਬਣਿਆਗਾ ਤੇ ਪੂਰਾ ਸਵਾਦਿਸ਼ਟ ਆ ਭੈਣੇ। ਤੇ ਇਸੇ ਤਰ੍ਹਾਂ ਹੀ ਭੈਣੇ ਘਰੇ ਚੀਜ਼ਾਂ ਬਣਾਇਆ ਕਰੋ, ਤੇ ਥੋੜੀ ਜਿਹੀ ਮਿਹਨਤ ਜ਼ਰੂਰ ਲੱਗਦੀ ਹੈ, ਮਿਹਨਤ ਲਾ ਲਾ ਕੇ ਆਪਾਂ ਨੂੰ ਫਲ ਉਹਦਾ ਜ਼ਰੂਰ ਬਹੁਤ ਵਧੀਆ ਮਿਲਦਾ ਹੈਗਾ। ਤੇ ਭੈਣੇ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਮੇਰਾ ਚੈਨਲ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾਵੋ, ਜਿਹੜੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾ ਕਰੇ। ਡੇਲੀ ਸਵੇਰ ਆਪਣੀ ਵੀਡੀਓ ਨੌ ਵਜੇ ਆਉਂਦੀ ਹੈਗੀ। ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਭੈਣੇ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ ਕੱਲ ਨੂੰ ਸਵੇਰ ਨੌ ਵਜੇ ਕਿਸੇ ਨਵੀਂ ਰੈਸਪੀ ਦੇ ਨਾਲ। ਚੰਗਾ ਭੈਣੇ, ਜਦ ਤੱਕ ਸਤਿ ਸ੍ਰੀ ਅਕਾਲ।